ਮੈਨੂੰ ਕਹਿੰਦੇ, ਭਾਈ ਨਛੱਤਰ ਸਿੰਘ, ਦੇਗ ਕਾਹਦੀ ਕਰਦੇ ਹੁੰਦੇ ਆ? ਹਾਂ ਮਹਾਰਾਜ ਜੀ, ਵੀ ਪਾਈਆ ਦੇਸੀ ਦੀ ਬਣਾ ਲੈਂਦੇ ਹਾਂ, ਬਾਕੀ ਅਸੀਂ ਦਸੌਰੀ ਦੀ ਬਣਾ ਲੈਂਦੇ ਹਾਂ। ਮੈਨੂੰ ਕਹਿੰਦੇ, ਭਾਈ ਦੇਸੀ ਦੀ ਬਣਾਇਆ ਕਰੋ। ਮੈਂ ਕਿਹਾ, ਮਹਾਰਾਜ ਇੰਨਾ ਘਿਓ ਕਿੱਥੇ ਤੇ ਆਊ? ਮੈਨੂੰ ਕਹਿੰਦੇ, ਉਹ ਭਾਈ ਨਛੱਤਰ ਸਿਆਂ, ਗੁਰੂ ਨਾਨਕ ਦੀ ਮਹਾਰਾਜ ਦੇ ਘਰ ਤਾਂ ਦੁੱਧ ਦੀਆਂ ਨਦੀਆਂ ਚੱਲਦੀਆਂ, ਜੋ ਮੰਗੋ ਕਹਿੰਦੇ ਭਾਈ ਉਹੀ ਮਿਲਦਾ। ਪਰ ਭਾਈ ਕਹਿੰਦੇ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ। ਮੈਂ ਕਿਹਾ, ਮਹਾਰਾਜ ਜੀ ਵੀ ਹੁਣ ਨੀਤਾਂ ਵੀ ਤੁਸੀਂ ਓ ਸਾਫ਼ ਕਰ ਦਿਓ ਸਾਡੀਆਂ। ਕਹਿੰਦੇ ਕੋਈ ਨਾ ਭਾਈ। ਜਦ ਮੇਰੇ ਮਨ 'ਚ ਫੁਰਨਾ ਫੁਰਿਆ, ਮੈਂ ਕਿਹਾ, ਮਹਾਰਾਜ ਹੁਣ 21ਵਾਂ ਪਾਠ ਤੁਹਾਡਾ, ਉਦਣ ਸ਼ੁਰੂ ਕਰਾਂਗੇ। ਕਹਿੰਦੇ ਚੰਗਾ ਭਾਈ। ਜਿੱਦਣ 21ਵਾਂ ਪਾਠ ਰੱਖਣਾ ਤਾਂ ਮੈਂ 2 ਤੇ 4 ਰੌਲ ਲਾ ਕੇ ਦਰਬਾਰ ਸਾਹਿਬ ਚੋਂ ਨਿਕਲਣ ਲੱਗਿਆ 4 ਵਜੇ ਦੇ ਤੜਕੇ ਦੇ। ਇੱਕ ਬਜ਼ੁਰਗ ਜਮਾਂ ਹੀ ਬਿਰਧ, ਸਾਈਕਲ ਦੇ ਉੱਪਰ ਪੀਪਾ ਰੱਖ ਕੇ ਉੱਪਰ ਟਿਊਬ ਪਾਈ ਹੋਈ। ਜਦ ਮੈਂ ਦਰਵਾਜ਼ਾ ਖੋਲ੍ਹਿਆ, ਜਦ ਮੈਨੂੰ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਭਾਈ ਆਹ ਪੀਪਾ hansali_wale baba ji ਨੇ ਭੇਜਿਆ ਘਿਓ ਦਾ, ਅੱਜ ਦੇਗ ਸ਼ੁਰੂ ਕਰ ਦੋ। ਚੱਲ ਜੀ, ਮੈਂ ਜਦ ਇੱਧਰ ਆਇਆ, ਕਮਰੇ ਦੀ ਉਹ ਲੈ ਕੇ ਗਿਆ ਚਾਬੀ, ਅਸੀਂ ਜਾ ਕੇ ਉਹ ਪੀਪਾ ਲਾਹ ਕੇ ਕਮਰੇ 'ਚ ਰੱਖਣ ਲੱਗ ਗਏ। ਬਾਬਾ ਜੀ ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਅਸੀਂ ਬਥੇਰੀਆਂ ਹਾਕਾਂ ਮਾਰੀਆਂ, ਟੋਲੇ ਬਹੁਤ, ਵੀ ਚਾਹ ਚੂਹ ਪਿਲਾਈਏ, ਇੰਨੀ ਠੰਡ 'ਚ ਆਏ ਆ, ਪਤਾ ਨਹੀਂ ਕਿੱਥੇ ਤੇ ਉਹ ਆਏ, ਕੌਣ ਤੇ, ਮੁੜ ਕੇ ਲੱਭੇ ਨਹੀਂ ਸਾਨੂੰ। ਉਹ ਪੀਪੇ 'ਚ ਪਤਾ ਨਹੀਂ ਕੀ ਭਰ ਕੇ ਦੇ ਦਿੱਤਾ ਬਾਬਾ ਜੀ ਨੇ। ਮੁੜ ਕੇ ਹੁਣ ਨਦੀਆਂ ਚੱਲਦੀਆਂ ਘਿਓ ਦੀਆਂ, ਜੇ 20 ਲਾ ਦਈਏ 40 ਆ ਜਾਂਦੇ, ਉਰੇ ਮੁੱਕਦਾ ਨਹੀਂ ਘਿਓ। 40 ਸਾਲ ਹੋ ਗਏ ਦੇਖ ਲਓ।
ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਵੇਖਿਓ, ਰਤਨਾਂ ਦੇ ਨਾਲ ਭਰਿਓ।